ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਲਾਈਨਿੰਗ ਵਾਲੇ ਸੂਟ ਦੀ ਕਟਿੰਗ ਕਰਨਾ ਦੱਸਾਂਗੇ। ਇਹ ਕੱਪੜਾ ਹੈਗਾ ਇਹ ਔਰਗੈਂਜ਼ਾ ਦਾ। ਔਰਗੈਂਜ਼ਾ ਕੱਪੜਾ ਤੁਹਾਨੂੰ ਪਤਾ ਕਿ ਕਿੰਨਾ ਸਿਲਕੀ ਕੱਪੜਾ ਹੁੰਦਾ, ਠੀਕ ਹੈ। ਇਹਦੀ ਕਟਿੰਗ ਕਰਨੀ ਥੋੜੀ ਜਿਹੀ ਮੁਸ਼ਕਿਲ ਹੁੰਦੀ ਆ ਤੇ ਤੁਸੀਂ ਲਾਈਨਿੰਗ ਕਿੱਦਾਂ ਸੈੱਟ ਕਰਨੀ ਹੈ ਇਹਦੇ ਵਿੱਚ, ਉਹਦੇ ਵਿੱਚ ਵੀ ਤੁਹਾਨੂੰ ਆਪਾਂ ਦੱਸਾਂਗੇ ਕਿ ਕੀ ਤੁਸੀਂ ਟ੍ਰਿਕ ਲਗਾ ਸਕਦੇ ਹੋ ਤਾਂ ਕਿ ਤੁਹਾਡੀ ਨੀਚੇ ਵਾਲੀ ਜਿਹੜੀ ਲਾਈਨਿੰਗ ਆ ਉਹਦੇ ਵਿੱਚ ਖਿਚਾਵ ਨਾ ਆਵੇ ਤੇ ਜਿਹੜਾ ਉੱਪਰ ਵਾਲਾ ਕੱਪੜਾ ਉਹਦੇ ਵਿੱਚ ਫਲਾਵਟ ਨਾ ਹੋਵੇ, ਠੀਕ ਹੈ। ਤੇ ਚਲੋ ਆਪਾਂ ਸ਼ੁਰੂ ਕਰਦੇ ਹਾਂ ਵੀਡੀਓ। ਤੁਸੀਂ ਜਿਹੜੇ ਆਪਾਂ ਛੋਟੇ ਛੋਟੇ ਪੁਆਇੰਟ ਦੱਸਾਂਗੇ, ਤੁਸੀਂ ਉਹਨਾਂ ਨੂੰ ਨੋਟ ਕਰਨਾ। ਚਲੋ ਜੀ, ਆਪਾਂ ਸ਼ੁਰੂ ਕਰਦੇ ਹਾਂ ਵੀਡੀਓ। ਦੇਖੋ, ਪਹਿਲਾਂ ਆਪਾਂ ਲਾਈਨਿੰਗ ਉਤਾਰ ਲਈ ਹੈ ਜਿੰਨਾ ਆਪਾਂ ਨੂੰ ਘੇਰਾ ਚਾਹੀਦਾ, ਠੀਕ ਹੈ ਜੀ। ਇਹਨਾਂ ਦਾ ਘੇਰਾ ਹੈਗਾ ਬਾਈ ਇੰਚ, ਠੀਕ ਹੈ, ਤੇ ਮੈਂ ਤਿੰਨ ਇੰਚ ਜ਼ਿਆਦਾ ਲਾਈਨਿੰਗ ਉਤਾਰ ਲਈ ਹੈ ਉਹਦੇ ਨਾਲੋਂ। ਲਾਈਨਿੰਗ ਜਿਹੜੀ ਹੈਗੀ ਆ, ਆਪਾਂ ਜਿੰਨਾ ਵੀ ਆਪਾਂ ਘੇਰਾ ਲੈਣਾ ਉਸ ਤੋਂ ਆਪਾਂ ਤਿੰਨ ਇੰਚ ਜ਼ਿਆਦਾ ਉਤਾਰ ਕੇ ਤੇ ਅੱਧਾ ਇੰਚ ਹੋਰ ਵੱਧ ਉਤਾਰਨੀ ਆ, ਠੀਕ ਹੈ। ਇਹ ਆਪਾਂ ਪੱਲਿਆਂ ਤੇ ਪ੍ਰੈਸ ਕਰ ਲਈ ਆ ਤੇ ਆਪਾਂ ਦੋਨਾਂ ਪੱਲਿਆਂ ਨੂੰ ਪਹਿਲਾਂ ਇਦਾਂ ਜੋੜ ਲੈਣਾ, ਠੀਕ ਹੈ। ਫਿਰ ਆਪਾਂ ਕੀ ਕਰਨਾ ਜੀ, ਦੇਖੋ ਇੱਥੇ ਤੁਸੀਂ ਧਿਆਨ ਦੇਣਾ, ਜਿਹੜੇ ਮੇਰਾ ਲਾਈਨਿੰਗ ਵਾਲੇ ਸੂਟ ਦੀ ਕਟਿੰਗ ਕਰਨ ਦਾ ਤਰੀਕਾ ਉਹ ਮੈਂ ਕਿੱਦਾਂ ਕਰਦੀ ਆ। ਪਹਿਲਾਂ ਤੁਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਜੋੜ ਕੇ ਰੱਖ ਲੈਣਾ ਬਰਾਬਰ। ਫਿਰ ਤੁਸੀਂ ਕੀ ਕਰਨਾ, ਦੇਖੋ ਇਹਨਾਂ ਨੂੰ ਪੈਰ ਪੈਰ ਦਾ ਨਾ ਐਦਾਂ ਫੋਲਡ ਕਰ ਦੇਣਾ, ਠੀਕ ਹੈ। ਫਿਰ ਇਹਦੇ ਉੱਪਰ ਤੁਸੀਂ ਚੰਗੀ ਤਰ੍ਹਾਂ ਪ੍ਰੈਸ ਮਾਰ ਲੈਣੀ ਆ। ਇਹ ਮੈਂ ਦੋਨੋਂ ਪੱਲੇ ਜੋੜ ਕੇ ਰੱਖੇ ਨੇ, ਠੀਕ ਹੈ। ਇਹਨੂੰ ਤੁਸੀਂ ਏਦਾਂ ਫੋਲਡ ਕਰ ਲਓ ਤੇ ਇਹਦੇ ਉੱਪਰ ਚੰਗੀ ਤਰ੍ਹਾਂ ਪ੍ਰੈਸ ਕਰੋ ਤਾਂ ਕਿ ਇਹਦੀ ਕਰੀਜ ਆ ਜਿਹੜੀ ਉਹ ਬਣ ਜਾਵੇ, ਠੀਕ ਹੈ। ਇਹ ਜਿਹੜਾ ਹੈਗਾ ਆਪਾਂ ਅੱਧਾ ਇੰਚ ਤਾਂ ਵੱਧ ਲਿਆ ਤਾਂ ਕਿ ਆਪਣੀ ਜਿਹੜੀ ਨੀਚੇ ਵਾਲੀ ਲਾਈਨਿੰਗ ਹੈਗੀ ਆ ਉਹਦੇ ਵਿੱਚ ਖਿਚਾਵ ਨਾ ਆਵੇ ਤੇ ਜਿਹੜਾ ਉੱਪਰ ਵਾਲਾ ਕੱਪੜਾ ਹੈਗਾ ਆਪਣਾ ਉਹਦੀ ਫਿਟਿੰਗ ਪਰਫੈਕਟ ਆ ਸਕੇ, ਠੀਕ ਹੈ। ਤੁਸੀਂ ਏਦਾਂ ਬਿਠਾ ਲੈਣੀ ਆ ਇਹਨੂੰ ਚੰਗੀ ਤਰ੍ਹਾਂ। ਫਿਰ ਦੇਖੋ ਆਪਾਂ ਜਿਹੜੇ ਸ਼ਰਟ ਹੈਗੀ ਆ ਉਹਦਾ ਕੱਪੜਾ ਆਪਾਂ ਪਹਿਲਾਂ ਹੀ ਸੈੱਟ ਕਰਕੇ ਰੱਖਿਆ ਹੋਇਆ, ਜਿੰਨਾ ਆਪਾਂ ਨੂੰ ਘੇਰਾ ਚਾਹੀਦਾ ਉਸ ਤੋਂ ਆਪਾਂ ਤਿੰਨ ਤਿੰਨ ਇੰਚ ਜ਼ਿਆਦਾ ਰੱਖਿਆ ਹੋਇਆ, ਠੀਕ ਹੈ। ਇਹਦਾ ਘੇਰਾ ਹੈਗਾ ਜੀ ਬਾਈ ਇੰਚ ਤੇ ਤਿੰਨ ਇੰਚ ਪਲੱਸ ਕਰ ਲਿਆ ਆਪਾਂ ਉਹਦੇ ਵਿੱਚ ਤੇ ਆਪਾਂ ਇਹਦਾ ਘੇਰਾ ਕੀਤਾ ਪੱਚੀ ਇੰਚ ਕਟਿੰਗ, ਠੀਕ ਹੈ ਜੀ। ਤੇ ਆਪਾਂ ਸਾਢੇ ਬਾਰਾਂ ਇੰਚ ਲਿਆ ਇਦਾਂ ਫੋਲਡ ਕਰਕੇ, ਇਹ ਇਹਦਾ ਘੇਰਾ ਸਾਢੇ ਬਾਰਾਂ ਇੰਚ ਤੇ ਲਿਆ। ਤੇ ਦੇਖੋ ਇਹਦਾ ਗਲਾ ਆਲਰੇਡੀ ਬਣਿਆ ਹੋਇਆ।
ਇਹਦਾ ਫਰੰਟ ਨੈਕ ਹੈਗਾ ਜੀ ਸੱਤ ਇੰਚ ਤੇ ਬੈਕ ਵਾਲਾ ਹੈਗਾ ਤਿੰਨ ਇੰਚ ਤੇ ਤੁਸੀਂ ਚਾਰ ਪੰਜ ਤੱਕ ਰੱਖ ਸਕਦੇ ਹੋ। ਪਹਿਲਾਂ ਤੁਸੀਂ ਕੀ ਕਰਨਾ, ਇਹਦਾ ਸਿਲਕੀ ਕੱਪੜੇ ਨੂੰ ਉੱਪਰੋਂ ਜਾਂ ਤਾਂ ਪਿੰਨ ਲਗਾ ਕੇ ਫਿਕਸ ਕਰ ਲਓ, ਠੀਕ ਹੈ, ਜਾਂ ਫਿਰ ਤੁਸੀਂ ਇਹਨੂੰ ਕੱਚਾ ਕਰ ਲਓ। ਮੈਂ ਇਹਨੂੰ ਕੱਚਾ ਕਰ ਲਿਆ ਪਹਿਲਾਂ ਉੱਪਰੋਂ ਤਾਂ ਕਿ ਇਹ ਹਿੱਲ ਜੁਲ ਨਾ ਹੋਵੇ ਇਹਦੇ ਵਿੱਚ ਉੱਪਰੋਂ ਮੋਢੇ ਵਾਲੀ ਸਾਈਡ। ਤੁਸੀਂ ਚਾਹੋ ਤਾਂ ਇਹ ਤੇ ਪਿੰਨ ਵੀ ਲਗਾ ਸਕਦੇ ਹੋ ਉੱਪਰ ਵਾਲੀ ਸਾਈਡ।
ਕਿਉਂਕਿ ਜਿਹੜੇ ਲਾਈਨਿੰਗ ਵਾਲੇ ਸੂਟ ਹੁੰਦੇ ਨੇ ਆਪਾਂ ਉਹ ਹੈਵੀ ਵੀ ਹੁੰਦੇ ਨੇ ਸੂਟ ਹਨਾ, ਉਹਨਾਂ ਨੂੰ ਮਤਲਬ ਕਟਿੰਗ ਕਰਨੀ ਵੀ ਉਹਨਾਂ ਦੀ ਥੋੜੀ ਜਿਹੀ ਮੁਸ਼ਕਿਲ ਹੁੰਦੀ ਹੈ ਤੇ ਉਹ ਸਿਲਕੀ ਜਿਹੜੇ ਸੂਟ ਹੁੰਦੇ ਨੇ ਫਿਰ ਤਾਂ ਹੋਰ ਵੀ ਮੁਸ਼ਕਿਲ ਹੋ ਜਾਂਦੀ ਹੈ ਉਹਨਾਂ ਦੀ ਕਟਿੰਗ ਕਰਨੀ। ਤੁਸੀਂ ਏਦਾਂ ਇਹਨੂੰ ਫਿਕਸ ਕਰ ਲਓ ਪਹਿਲਾਂ, ਇਹ ਤੇ ਪਿੰਸ ਵਗੈਰਾ ਲਗਾ ਲਓ ਜਾਂ ਜਾਂ ਇਹਨੂੰ ਧਾਗੇ ਨਾਲ ਤੁਸੀਂ ਕੱਚਾ ਕਰ ਲਓ, ਠੀਕ ਹੈ, ਥੋੜਾ ਥੋੜਾ। ਫਿਰ ਆਪਾਂ ਕੀ ਕੀਤਾ, ਇੱਧਰ ਵੀ ਆਪਾਂ ਥੋੜੇ ਥੋੜੇ ਟਾਂਕੇ ਲਗਾ ਲੈਣੇ ਤੇ ਨੀਚੇ ਵਾਲੀ ਜਿਹੜਾ ਨੀਚੇ ਵਾਲਾ ਕੱਪੜਾ ਹੈਗਾ ਉਹਨੂੰ ਵੀ ਆਪਾਂ ਇਹਦੇ ਨਾਲ ਫਿਕਸ ਕਰ ਲਿਆ, ਠੀਕ ਹੈ। ਹੁਣ ਦੇਖੋ ਜਦੋਂ ਆਪਾਂ ਇਹਦੀ ਕਟਿੰਗ ਕਰਾਂਗੇ, ਇਹ ਕੱਪੜਾ ਆਪਣਾ ਹਿਲ ਜੁਲ ਨਹੀਂ ਹੋਊਗੀ ਇਹ ਕੱਪੜੇ ਦੇ ਵਿੱਚ ਬਿਲਕੁਲ ਵੀ। ਤੇ ਹੁਣ ਆਪਾਂ ਕੀ ਕਰਨਾ ਜੀ, ਇਹਦੇ ਉੱਪਰ ਲਾਈਨਿੰਗ ਨੂੰ ਸੈੱਟ ਕਰਕੇ ਰੱਖ ਲੈਣਾ। ਤੇ ਇੱਕ ਗੱਲ ਹੋਰ, ਜਿਹੜਾ ਆਪਣਾ ਫਰੰਟ ਵਾਲਾ ਪੱਲਾ ਉਹਨੂੰ ਆਪਾਂ ਪਹਿਲਾਂ ਹੀ ਪੌਣਾ ਇੰਚ ਇੱਕ ਇੰਚ ਡਾਊਨ ਕਰਕੇ ਰੱਖ ਲੈਣਾ। ਇਹਦੇ ਨਾਲ ਕੀ ਹੋਊਗਾ, ਸਾਡਾ ਜਿਹੜਾ ਫਰੰਟ ਵਾਲੀ ਨੈਕ ਹੈਗੀ ਆ ਉਹ ਪਿੱਛੇ ਨਹੀਂ ਜਾਊਗਾ। ਇਸੇ ਕਰਕੇ ਮੈਂ ਕੀ ਕਰਦੀ, ਜਦੋਂ ਕਟਿੰਗ ਕਰਦੀ ਆ ਸੂਟ ਦੀ, ਉਹਨੂੰ ਆਪਾਂ ਪੌਣਾ ਇੰਚ ਜਾਂ ਇੱਕ ਇੰਚ ਤੁਸੀਂ ਡਾਊਨ ਕਰਕੇ ਰੱਖਣਾ, ਠੀਕ ਹੈ ਜੀ। ਤੇ ਹੁਣ ਆਪਾਂ ਇਹਦੇ ਉੱਪਰ ਲਾਈਨਿੰਗ ਸੈੱਟ ਕਰ ਲੈਣੀ ਆ। ਤੁਸੀਂ ਇਹਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਰੱਖੋ। ਦੇਖੋ ਮੈਂ ਤੁਹਾਨੂੰ ਦਿਖਾਣੀ ਆ, ਜਦੋਂ ਆਪਾਂ ਹੁਣ ਇਹਦੇ ਨਿਸ਼ਾਨ ਲਗਾਵਾਂਗੇ ਨਾ ਆਪਣੀ ਫਿਟਿੰਗ ਦੇ, ਹੁਣ ਲਾਈਨਿੰਗ ਦੇਖੋ ਆਪਾਂ ਬਿਲਕੁਲ ਇਹਦੇ ਨਾਲ ਮੈਚ ਕਰਕੇ ਰੱਖ ਲਈ ਹੈ ਸੂਟ ਦੇ, ਆਪਣਾ ਹਲਕਾ ਜਿਹਾ ਕੱਪੜਾ ਦਿਖਦਾ ਪਿਆ ਸੂਟ ਦਾ ਨਾਲ। ਤੇ ਆਪਾਂ ਜਿਹੜੇ ਫਿਟਿੰਗ ਦੇ ਨਿਸ਼ਾਨ ਲਗਾਉਣੇ ਨੇ ਉਹ ਆਪਾਂ ਨੀਚੇ ਸੂਟ ਵਾਲੇ ਕੱਪੜੇ ਤੋਂ ਹੀ ਲਗਾਉਣੇ ਨੇ। ਇਹ ਸਿਰਫ ਆਪਾਂ ਵੱਧ ਕਰਕੇ ਵੱਧ ਤਾਂ ਕਰਕੇ ਰੱਖੀ ਹੈ ਲਾਈਨਿੰਗ ਤਾਂ ਕਿ ਆਪਣੀ ਜਿਹੜੀ ਨੀਚੇ ਵਾਲੀ ਲਾਈਨਿੰਗ ਆ ਉਹ ਥੋੜੀ ਜਿਹੀ ਢਿੱਲੀ ਰਹੇ, ਠੀਕ ਹੈ। ਫਿਰ ਆਪਣੀ ਸੂਟ ਦੀ ਜਿਹੜੀ ਪਰਫੈਕਟ ਆਉਂਦੀ ਹੈ ਫਿਟਿੰਗ ਲਾਈਨਿੰਗ ਵਾਲੇ ਸੂਟ ਦੀ। ਆਪਾਂ ਜਿਹੜੇ ਨਿਸ਼ਾਨ ਨੇ ਉਹ ਸੂਟ ਵਾਲੇ ਕੱਪੜੇ ਤੋਂ ਹੀ ਲਾਉਣੇ ਨੇ, ਇਹ ਤੁਸੀਂ ਧਿਆਨ 'ਚ ਰੱਖਣੀ ਹੈ ਗੱਲ, ਠੀਕ ਹੈ ਜੀ।
ਤੇ ਦੇਖੋ ਜਦੋਂ ਤੁਸੀਂ ਏਦਾਂ ਕਢਾਈ ਵਾਲੇ ਸੂਟ ਦੀ ਕਟਿੰਗ ਕਰਨੀ ਆ ਹਨਾ, ਜਿਹਦੇ ਏਦਾਂ ਬਾਰਡਰ ਬਣਿਆ ਹੋਵੇ ਨੀਚੇ, ਜਿਵੇਂ ਹੁਣ ਇਹ ਮੇਰੇ ਸੂਟ ਦੇ ਨੀਚੇ ਬਾਰਡਰ ਬਣਿਆ ਹੋਇਆ, ਇਹਦੀ ਆਪਾਂ ਤੁਹਾਨੂੰ ਲੈਂਥ ਵੀ ਦੱਸਦੇ ਹਾਂ ਕਿ ਕਿੱਦਾਂ ਵੱਧ ਰੱਖਣੀ ਹੁੰਦੀ ਆ, ਠੀਕ ਹੈ ਜੀ। ਦੇਖੋ ਹੁਣ ਇਹ ਇਹਦਾ ਨੀਚੇ ਪਲੇਨ ਕੱਪੜਾ ਜਿਹੜਾ, ਇਹਦੀ ਆਪਣੀ ਫੋਲਡਿੰਗ ਹੋ ਜੂਗੀ ਤੇ ਬਾਕੀ ਕੱਪੜੇ ਦੀ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਕਿੰਨੇ ਇੰਚ ਵੱਧ ਰੱਖਣੀ ਹੁੰਦੀ ਆ। ਜੇ ਤੁਹਾਡੀ ਲਾਈਨ ਜੇ ਤੁਹਾਡੇ ਸੂਟ ਦੀ ਲੈਂਥ ਹੈਗੀ ਆ ਜੀ ਮੰਨ ਲਓ ਬਿਆਲੀ ਇੰਚ, ਠੀਕ ਹੈ, ਤਾਂ ਤੁਸੀਂ ਤਰਤਾਲੀ ਤੇ ਕਟਿੰਗ ਕਰਨੀ ਆ। ਮਤਲਬ ਤੁਸੀਂ ਇਹ ਵਾਲੀ ਕਢਾਈ ਤੋਂ ਨਾਪਣਾ ਉੱਪਰ ਤੱਕ, ਠੀਕ ਹੈ, ਤੇ ਤੁਸੀਂ ਤਰਤਾਲੀ ਇੰਚ ਤੱਕ ਇਹਦੀ ਲੰਬਾਈ ਨਾਪ ਰੱਖਣੀ ਹੁੰਦੀ ਹੈ। ਮਤਲਬ ਤੁਸੀਂ ਇੱਕ ਇੰਚ ਐਕਸਟਰਾ ਰੱਖਣਾ ਹੁੰਦਾ, ਅੱਧਾ ਇੰਚ ਆਪਣਾ ਮੋਢਿਆਂ ਵਾਲੀ ਸਿਲਾਈ 'ਚ ਚਲਾ ਜਾਂਦਾ ਤੇ ਅੱਧਾ ਇੰਚ ਜਿਹੜਾ ਹੁੰਦਾ ਆਪਣੀ ਇਹ ਬੱਖੀਆਂ ਵਾਲੀ ਸਿਲਾਈ ਲੈ ਜਾਂਦੀ ਹੁੰਦੀ ਆ, ਠੀਕ ਹੈ। ਤੁਸੀਂ ਇੱਕ ਇੰਚ ਵੱਧ ਕਟਿੰਗ ਕਰਨੀ ਆ ਕਢਾਈ ਵਾਲੇ ਸੂਟ ਦੀ ਜਿਹਦੇ ਨੀਚੇ ਬਾਰਡਰ ਬਣਿਆ ਹੋਵੇ, ਠੀਕ ਹੈ ਜੀ।
ਹੁਣ ਦੇਖੋ ਆਪਾਂ ਇਹਦੀ ਫਿਟਿੰਗ ਦੇ ਨਿਸ਼ਾਨ ਕਿੱਦਾਂ ਲਾਉਣੇ ਨੇ, ਆਪਾਂ ਤੁਹਾਨੂੰ ਉਹ ਦੱਸਦੇ ਹਾਂ, ਠੀਕ ਹੈ ਜੀ। ਦੇਖੋ ਕਸਟਮਰ ਨੇ ਬੈਕ ਵਾਲਾ ਗਲਾ ਬਿਲਕੁਲ ਛੋਟਾ ਪਾਉਣਾ, ਇਹਦਾ ਬੈਕ ਵਾਲਾ ਗਲਾ ਹੈਗਾ ਜੀ ਤਿੰਨ ਇੰਚ ਔਰ ਫਰੰਟ ਵਾਲਾ ਗਲਾ ਹੈਗਾ ਸਿਰਫ ਪੰਜ ਇੰਚ, ਠੀਕ ਹੈ। ਇਹਨਾਂ ਦੇ ਇਹਦੇ ਗਲੇ ਛੋਟੇ ਨੇ, ਇਸੇ ਲਈ ਆਪਾਂ ਇਹਦਾ ਤੀਰਾ ਰੱਖਾਂਗੇ ਜੀ ਸੱਤ ਇੰਚ, ਠੀਕ ਹੈ। ਆਪਾਂ ਜਿਹੜਾ ਤੀਰਾ ਦਾ ਤੀਰੇ ਦਾ ਨਿਸ਼ਾਨ ਹੈਗਾ ਉਹ ਲਾਈਨਿੰਗ ਤੇ ਜ਼ਰੂਰ ਲਗਾਉਣਾ, ਪਰ ਆਪਾਂ ਨਾਪਣਾ ਆਪਣੇ ਸੂਟ ਤੇ ਉਹ ਤੋਂ ਹੈ, ਜਿਹੜਾ ਆਪਣਾ ਸੂਟ ਦਾ ਕੱਪੜਾ ਦਿਖ ਰਿਹਾ ਉਹ ਤੋਂ ਹੀ ਨਾਪਣਾ ਆਪਾਂ, ਠੀਕ ਹੈ ਜੀ। ਇਸ ਲਈ ਜਿਹੜੇ ਆਪਣੇ ਨਿਸ਼ਾਨ ਨੇ ਜਿਹੜੇ ਉਹ ਆਪਣੇ ਸੂਟ ਵਾਲੇ ਕੱਪੜੇ ਤੋਂ ਹੀ ਲੱਗਣਗੇ। ਤੇ ਆਪਾਂ ਤੀਰਾ ਲੈ ਲੈਣਾ ਜੀ ਸੱਤ ਇੰਚ, ਠੀਕ ਹੈ, ਕਿਉਂਕਿ ਇਹਦੇ ਗਲੇ ਨੇ ਜਿਹੜੇ ਬਿਲਕੁਲ ਉਹ ਬੰਦ ਨੇ। ਸੱਤ ਇੰਚ ਤੇ ਨਿਸ਼ਾਨ ਲਗਾ ਲੈਣਾ ਤੇ ਮੋਢਾ ਵੀ ਲੈਣਾ ਆਪਾਂ ਜੀ ਸੱਤ ਇੰਚ।
ਮੋਢਾ ਆਪਣਾ ਸੱਤ ਇੰਚ ਤੇ ਆ ਗਿਆ ਤੇ ਆਪਣਾ ਫਿਟਿੰਗ ਦਾ ਨਿਸ਼ਾਨ ਆ ਗਿਆ ਜੀ ਸਾਢੇ ਚੌਦਾਂ ਇੰਚ ਤੇ। ਤੇ ਆਪਣੀ ਹਿੱਪ ਦਾ ਨਿਸ਼ਾਨ ਹੈਗਾ ਜੀ ਬਾਈ ਇੰਚ ਤੇ, ਠੀਕ ਹੈ। ਉਹ ਤੁਸੀਂ ਆਪਣੇ ਹਿਸਾਬ ਨਾਲ ਘੱਟ ਵੱਧ ਰੱਖ ਸਕਦੇ ਹੋ, ਹਿੱਪ ਦਾ ਨਿਸ਼ਾਨ ਹੈਗਾ ਜਿਹੜਾ। ਤੇ ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਦੇਖੋ ਜਿਹੜਾ ਆਪਾਂ ਇਹ ਤੀਰੇ ਦਾ ਨਿਸ਼ਾਨ ਲਗਾਇਆ, ਆਪਾਂ ਉਹਦੇ ਸਾਹਮਣੇ ਇੱਕ ਹੋਰ ਸੱਤ ਇੰਚ ਤੇ ਨਿਸ਼ਾਨ ਲਗਾਉਣਾ, ਠੀਕ ਹੈ ਜੀ। ਇਹ ਜਿਹੜੇ ਹੁਣ ਆਪਾਂ ਨਿਸ਼ਾਨ ਨਾਪ ਰਹੇ ਹਾਂ, ਉਹ ਆਪਾਂ ਸੂਟ ਵਾਲੇ ਕੱਪੜੇ ਤੋਂ ਨਾਪ ਰਹੇ ਹਾਂ, ਠੀਕ ਹੈ। ਸੂਟ ਵਾਲਾ ਜਿਹੜਾ ਕੱਪੜਾ ਹੈਗਾ, ਤੁਸੀਂ ਇੰਨਾ ਕੁ ਲਾਈਨਿੰਗ ਨੂੰ ਥੋੜਾ ਜਿਹਾ ਸਾਈਡ ਤੇ ਰੱਖਣਾ ਤਾਂ ਕਿ ਤੁਹਾਨੂੰ ਸੂਟ ਦਾ ਕੱਪੜਾ ਦਿਖਦਾ ਰਹੇ, ਠੀਕ ਹੈ। ਇਹ ਸੱਤ ਇੰਚ ਤੇ ਆਪਾਂ ਨਿਸ਼ਾਨ ਲਗਾ ਲਿਆ। ਫਿਰ ਆਪਾਂ ਕੀ ਕਰਨਾ, ਇਹਨੂੰ ਆਪਾਂ ਸਾਢੇ ਛੇ ਕਰ ਦੇਣਾ, ਘਟਾ ਕੇ ਹਾਫ ਇੰਚ ਕਰ ਦੇਣਾ ਇਹਨੂੰ ਆਪਾਂ, ਸਾਢੇ ਛੇ ਤੇ ਲਗਾ ਲਓ। ਫਿਰ ਆਪਾਂ ਕੀ ਕਰਨਾ ਜੀ, ਉਸ ਤੋਂ ਬਾਅਦ ਆਪਾਂ ਜਿਹੜੇ ਇਹ ਨਿਸ਼ਾਨ ਨੇ, ਇਹ ਸੱਤ ਵਾਲਾ ਨਿਸ਼ਾਨ ਨੂੰ ਸੱਤ ਵਾਲੇ ਨਿਸ਼ਾਨ ਨਾਲ ਮੈਚ ਕਰ ਦੇਣਾ, ਠੀਕ ਹੈ। ਤੇ ਜਿਹੜਾ ਆਪਣਾ ਇਹ ਸਾਢੇ ਛੇ ਵਾਲਾ ਨਿਸ਼ਾਨ ਆ, ਉਹਨੂੰ ਆਪਾਂ ਥੋੜਾ ਜਿਹਾ ਟੇਢਾ ਕਰ ਦੇਣਾ ਏਦਾਂ ਕਰਕੇ। ਇਹ ਸੱਤ ਵਾਲੇ ਨਿਸ਼ਾਨ ਤੋਂ ਥੋੜਾ ਜਿਹਾ ਟੇਢਾ ਕਰਕੇ ਲਗਾਉਣਾ ਤੁਸੀਂ। ਦੇਖੋ ਇਹ ਆਪਾਂ ਤਾਂ ਘਟਾਉਂਦੇ ਆ ਹਰੇਕ ਫਿਟਿੰਗ ਦੇ ਵਿੱਚ ਤਾਂ ਕਿ ਆਪਣੀ ਜਿਹੜੀ ਮੁੱਢ ਦੀ ਗੁਲਾਈ ਹੈਗੀ ਆ ਉਹ ਆਪਾਂ ਨੂੰ ਚੰਗੀ ਤਰ੍ਹਾਂ ਦੇ ਸਕੀਏ, ਠੀਕ ਹੈ ਜੀ। ਫਿਰ ਆਪਾਂ ਕੀ ਕਰਨਾ ਜੀ, ਪਹਿਲਾਂ ਆਪਾਂ ਤੁਹਾਨੂੰ ਮੋਢੇ ਦੇ ਨਿਸ਼ਾਨ ਲਗਾਉਣੇ ਹੀ ਦੱਸਦੇ ਆ। ਦੇਖੋ ਆਪਾਂ ਸੱਤ ਤੋਂ ਇੱਕ ਸੱਤ ਤੇ ਨਿਸ਼ਾਨ ਲਗਾ ਲਿਆ, ਫਿਰ ਆਪਾਂ ਨੂੰ ਘਟਾ ਕੇ ਸਾਢੇ ਛੇ ਤੇ ਲਗਾਇਆ ਸੀ, ਠੀਕ ਹੈ। ਜਿਹੜਾ ਇਹ ਸਾਢੇ ਛੇ ਵਾਲਾ ਨਿਸ਼ਾਨ ਆ, ਉਹ ਤੋਂ ਆਪਾਂ ਪੌਣੇ ਇੰਚ ਦੀ ਮੂਰਲੇ ਪੱਲੇ ਦੀ ਆਪਾਂ ਕਾਟ ਪਾਉਣੀ ਆ, ਠੀਕ ਹੈ। ਇਹ ਸਾਢੇ ਛੇ ਵਾਲੇ ਨਿਸ਼ਾਨ ਤੋਂ ਪੌਣੇ ਇੰਚ ਦਾ ਤੁਸੀਂ ਨਿਸ਼ਾਨ ਲਗਾ ਲਓ ਤੇ ਬੈਕ ਵਾਲੇ ਪੱਲੇ ਦਾ ਹੀ ਆਪਾਂ ਪੌਣੇ ਦੋ ਇੰਚ ਤੇ ਨਿਸ਼ਾਨ ਲਗਾਉਣਾ, ਠੀਕ ਆ। ਤੇ ਫਿਰ ਆਪਾਂ ਕੀ ਕਰਨਾ, ਜਿੰਨਾ ਆਪਣਾ ਮੋਢਾ ਸੀ ਆਪਾਂ ਉਹਦਾ ਹਾਫ ਕਰ ਲੈਣਾ, ਇਹਦਾ ਸਾਢੇ ਤਿੰਨ ਹਾਫ ਬਣ ਗਿਆ, ਠੀਕ ਹੈ ਜੀ। ਤੇ ਹੁਣ ਆਪਾਂ ਕੀ ਕਰਨਾ, ਇਹ ਜਿਹੜੇ ਮੋਢੇ ਦੀ ਗੁਲਾਈ ਹੈਗੀ ਆ ਆਪਾਂ ਉਸ ਉੱਥੋਂ ਹੀ ਪਾਵਾਂਗੇ, ਠੀਕ ਹੈ। ਇਹਨੂੰ ਆਪਾਂ ਹਜੇ ਇੱਥੇ ਛੱਡ ਦਿੰਨੇ ਆ, ਆਪਾਂ ਨਿਸ਼ਾਨ ਲਗਾ ਲਏ ਪੌਣੇ ਇੰਚ ਤੇ ਔਰ ਪੌਣੇ ਦੋ ਇੰਚ ਤੇ, ਠੀਕ ਹੈ। ਹੁਣ ਆਪਾਂ ਕੀ ਕਰਨਾ, ਜਿਹੜੇ ਆਪਾਂ ਨਿਸ਼ਾਨ ਲਗਾਏ ਸੀ ਉਹਨਾਂ ਨੂੰ ਆਪਾਂ ਸਿੱਧਾ ਕਰ ਦੇਣਾ। ਇਹਨਾਂ ਨੂੰ ਸਿੱਧਾ ਕਰਨ ਤੋਂ ਬਾਅਦ ਹੁਣ ਆਪਾਂ ਫਿਟਿੰਗ ਦੀਆਂ ਨਿਸ਼ਾਨੀਆਂ ਲਗਾਵਾਂਗੇ। ਦੇਖੋ ਸੂਟ ਦੀ ਫਿਟਿੰਗ ਹੈਗੀ ਆ ਜੀ ਬਾਈ ਇੰਚ, ਬ੍ਰੈਸਟ ਤੋਂ ਹੈਗੀ ਬਾਈ ਇੰਚ ਤੇ ਆਪਾਂ ਗਿਆਰਾਂ ਇੰਚ ਤੇ ਇੱਕ ਨਿਸ਼ਾਨ ਲਗਾਵਾਂਗੇ, ਠੀਕ ਆ। ਬਸ ਤੁਸੀਂ ਇਹ ਧਿਆਨ ਰੱਖਣਾ ਕਿ ਤੁਸੀਂ ਜਿਹੜਾ ਇਹ ਸੂਟ ਵਾਲਾ ਕੱਪੜਾ ਦਿਖ ਰਿਹਾ ਨੀਚੇ ਉਹ ਤੋਂ ਹੀ ਨਿਸ਼ਾਨ ਲਗਾਉਣੇ ਨੇ, ਠੀਕ ਹੈ। ਆਪਾਂ ਗਿਆਰਾਂ ਇੰਚ ਤੇ ਇੱਕ ਨਿਸ਼ਾਨ ਲਗਾ ਲਿਆ।
ਤੇ ਹੁਣ ਆਪਣੀ ਕਮਰ ਦਾ ਨਿਸ਼ਾਨ ਸੀਗਾ ਦਸ ਇੰਚ ਤੇ, ਪਰ ਮੈਂ ਸਾਢੇ ਦਸ ਇੰਚ ਤੇ ਨਿਸ਼ਾਨ ਲਗਾਉਂਗੀ, ਮਤਲਬ ਕਿ ਵੀਹ ਸੀ, ਮੈਂ ਇੱਕੀ ਤੇ ਨਿਸ਼ਾਨ ਲਗਾਉਂਗੀ ਕਿਉਂਕਿ ਇਹਦੇ ਵਿੱਚ ਪਲੇਟਸ ਪੈਣੀਆਂ ਨੇ। ਜਦੋਂ ਪਲੇਟਾਂ ਪੈਂਦੀਆਂ ਨੇ ਤਾਂ ਆਪਾਂ ਇੱਕ ਇੱਕ ਇੰਚ ਵਧਾ ਕੇ ਨਿਸ਼ਾਨ ਲਗਾਉਣਾ ਹੁੰਦਾ, ਠੀਕ ਹੈ।
ਤੇ ਹੁਣ ਆਪਣੀ ਹਿੱਪਾ ਹੈਗੀ ਆ ਜੀ ਤੇਈ ਇੰਚ ਤੇ ਆਪਾਂ ਸਾਢੇ ਗਿਆਰਾਂ ਇੰਚ ਤੇ ਨਿਸ਼ਾਨ ਲਗਾਵਾਂਗੇ।
ਠੀਕ ਹੈ। ਹੁਣ ਆਪਾਂ ਸਾਰੇ ਨਿਸ਼ਾਨ ਨੇ ਜਿਹੜੇ ਉਹ ਸੂਟ ਦੇ ਹਿਸਾਬ ਨਾਲ ਲਗਾ ਲਏ ਨੇ। ਤੇ ਹੁਣ ਆਪਾਂ ਕੀ ਕਰਨਾ, ਜਿਹੜਾ ਆਪਣਾ ਬ੍ਰੈਸਟ ਵਾਲੀ ਫਿਟਿੰਗ ਦਾ ਨਿਸ਼ਾਨ ਆ, ਇਹ ਤੋਂ ਆਪਾਂ ਇੱਕ ਤਿੰਨ ਇੰਚ ਨੀਚੇ ਨਿਸ਼ਾਨ ਲਗਾਉਣਾ, ਠੀਕ ਹੈ। ਤੇ ਇਹ ਨਿਸ਼ਾਨ ਨੂੰ ਆਪਾਂ ਸਿੱਧਾ ਕਰ ਲੈਣਾ, ਠੀਕ ਹੈ, ਇਦਾਂ ਕਰਕੇ। ਹੁਣ ਦੇਖੋ ਆਪਾਂ ਜਿਹੜੀ ਆਪਣੀ ਫਿਟਿੰਗ ਦਾ ਨਿਸ਼ਾਨ ਹੈਗਾ ਉਹ ਆਪਾਂ ਇੱਥੋਂ ਨਹੀਂ ਦੇਣਾ ਹੈਗਾ, ਬ੍ਰੈਸਟ ਵਾਲੀ ਫਿਟਿੰਗ ਤੋਂ ਇੱਥੋਂ ਨਹੀਂ ਆਪਾਂ ਨਿਸ਼ਾਨ ਲਗਾਉਣਾ, ਆਪਾਂ ਇਹ ਵਾਲੇ ਨਿਸ਼ਾਨ ਤੋਂ ਲਗਾਵਾਂਗੇ ਇਦਾਂ ਕਰਕੇ, ਠੀਕ ਹੈ। ਕਿਉਂਕਿ ਮੈਂ ਤੁਹਾਨੂੰ ਸਮਝਾਉਣੀ ਆ, ਦੇਖੋ ਜਦੋਂ ਆਪਾਂ ਇਦਾਂ ਕਰਕੇ ਨਿਸ਼ਾਨ ਲਾਵਾਂ ਲਾਵਾਂਗੇ ਨਾ ਇਹ ਤੋਂ, ਦੇਖੋ ਇਹਦੇ ਵਿੱਚ ਡਿਫਰੈਂਸ ਕੀ ਆ ਮੈਂ ਤੁਹਾਨੂੰ ਦੱਸਦੀ ਆ। ਜੇ ਤਾਂ ਆਪਾਂ ਇਹ ਵਾਲੇ ਨਿਸ਼ਾਨ ਤੋਂ ਲਗਾਵਾਂਗੇ ਤਾਂ ਆਪਣਾ ਇਹ ਜਿਹੜਾ ਕੱਪੜਾ ਹੈਗਾ ਇਹ ਇੰਨਾ ਸਿਲਾਈ 'ਚ ਚਲਾ ਜਾਊਗਾ, ਠੀਕ ਹੈ, ਇਹ ਸਿਲਾਈ 'ਚ ਚਲਾ ਜਾਊਗਾ, ਇਹਦੇ ਨਾਲ ਹੀ ਜਿਹੜੀ ਸਾਡੀ ਫਿਟਿੰਗ ਹੈਗੀ ਆ ਉਹ ਉਹਦੇ 'ਚ ਦਬਾਅ ਆਉਣ ਲੱਗ ਜਾਊਗਾ, ਠੀਕ ਹੈ। ਇਸੇ ਲਈ ਆਪਾਂ ਇਹ ਤਿੰਨ ਇੰਚ ਤੋਂ ਘੱਟ ਪਹਿਲਾਂ ਇਦਾਂ ਤਿੰਨ ਇੰਚ ਦਾ ਨਿਸ਼ਾਨ ਲਗਾਉਣਾ, ਫਿਰ ਆਪਾਂ ਉਹ ਤੋਂ ਫਿਟਿੰਗ ਦਾ ਨਿਸ਼ਾਨ ਦੇਣਾ। ਹੁਣ ਜਿਹੜਾ ਇਹ ਕੱਪੜਾ ਆਪਾਂ ਨੂੰ ਹੈਗਾ ਹੋਰ ਵਾਧੂ ਮਿਲ ਗਿਆ ਆਪਣੀ ਫਿਟਿੰਗ ਉਭਾਰਨ ਲਈ, ਠੀਕ ਹੈ। ਫਿਰ ਆਪਾਂ ਇੱਥੋਂ ਹਿੱਪ ਦਾ ਨਿਸ਼ਾਨ ਲਗਾ ਲੈਣਾ, ਠੀਕ ਹੈ। ਹੁਣ ਆਪਣੇ ਇਹ ਫਿਟਿੰਗ ਦੇ ਨਿਸ਼ਾਨ ਲੱਗ ਗਏ ਆ। ਹੁਣ ਆਪਾਂ ਕੀ ਕਰਨਾ ਜੀ, ਜਿਹੜਾ ਆਪਾਂ ਇਹ ਬ੍ਰੈਸਟ ਤੇ ਗਿਆਰਾਂ ਇੰਚ ਦਾ ਨਿਸ਼ਾਨ ਲਗਾਇਆ ਆਪਾਂ ਉਹਨੂੰ ਘਟਾ ਦੇਣਾ। ਤੁਸੀਂ ਅੱਧਾ ਇੰਚ ਵੀ ਘਟਾ ਸਕਦੇ ਹੋ ਤੇ ਪੈਰ ਪੈਰ ਦਾ ਵੀ ਘਟਾ ਸਕਦੇ ਹੋ, ਠੀਕ ਹੈ। ਤੇ ਮੈਂ ਇਹਨੂੰ ਅੱਧਾ ਇੰਚ ਘਟਾਤਾ ਇਦਾਂ ਕਰਕੇ। ਤੇ ਹੁਣ ਜਿਹੜਾ ਇਹ ਵਾਲਾ ਨਿਸ਼ਾਨ ਆ, ਇਹ ਵਾਲੇ ਨਿਸ਼ਾਨ ਤੋਂ ਆਪਾਂ ਇਹ ਟੇਢਾ ਕਰਕੇ ਨਿਸ਼ਾਨ ਲਗਾਉਣਾ, ਠੀਕ ਹੈ, ਇੱਕ ਤਿਕੋਣਾ ਕਰਕੇ। ਦੇਖੋ ਆਪਾਂ ਟੇਢਾ ਕਰਕੇ ਇਹਨੂੰ ਘਟਾਇਆ ਜ਼ਰੂਰ, ਆਪਣਾ ਇਹ ਜਿਹੜਾ ਕੱਪੜਾ ਹੈਗਾ ਇਹ ਨਹੀਂ ਘਟਿਆ ਹੈਗਾ, ਆਪਾਂ ਇਹਦੇ ਇੰਨਾ ਆਪਾਂ ਨੂੰ ਕੱਪੜਾ ਆਪਣਾ ਓਨਾ ਹੀ ਰਹਿ ਗਿਆ, ਸਿਰਫ ਆਪਾਂ ਟੇਢਾ ਕਰਕੇ ਇੱਥੋਂ ਨਿਸ਼ਾਨ ਲਗਾਉਣਾ ਮੋਢੇ ਦਾ, ਠੀਕ ਹੈ ਜੀ, ਤਾਂ ਕਿ ਆਪਣੇ ਮੋਢੇ ਦੇ ਵਿੱਚ ਝੋਲ ਨਾ ਆਵੇ, ਕਿਉਂਕਿ ਜਦੋਂ ਇਹ ਕੱਪੜਾ ਸਿਲਾਈ ਦੇ ਵਿੱਚ ਨਹੀਂ ਆਉਂਦਾ ਹੈਗਾ ਫਿਰ ਇਹ ਕੱਪੜਾ ਝੋਲ ਪੈਣ ਲੱਗ ਜਾਂਦਾ ਇਹ ਕੱਪੜੇ ਦੇ ਵਿੱਚ, ਠੀਕ ਹੈ। ਇਸ ਲਈ ਆਪਾਂ ਇਹ ਕੱਪੜਾ ਜਿਹੜਾ ਹੁੰਦਾ ਇਹਨੂੰ ਅੱਧਾ ਇੰਚ ਏਦਾਂ ਟੇਢਾ ਕਰਕੇ ਇਹਨੂੰ ਘਟਾ ਦੇਣਾ ਹੁੰਦਾ ਤੇ ਇੱਥੇ ਆਪਣਾ ਸਿਲਾਈ ਆਪਾਂ ਇੱਥੇ ਮਾਰਨੀ ਹੁੰਦੀ ਹੈ, ਠੀਕ ਹੈ ਜੀ। ਤੇ ਹੁਣ ਆਪਾਂ ਮੋਢੇ ਦੀ ਗਲਾਈ ਪਾਵਾਂਗੇ। ਜਿਹੜਾ ਆਪਾਂ ਇਹ ਹਾਫ ਇੰਚ ਦਾ ਨਿਸ਼ਾਨ ਲਗਾਇਆ, ਮੋਢੇ ਨੂੰ ਹਾਫ ਕਰਕੇ ਨਿਸ਼ਾਨ ਲਗਾਇਆ ਸੀ, ਉਹਦੇ ਤੋਂ ਆਪਾਂ ਏਦਾਂ ਗੁਲਾਈ ਪਾ ਦੇਵਾਂਗੇ ਮੋਢੇ ਦੀ, ਠੀਕ ਹੈ ਜੀ। ਤੇ ਜਿਹੜਾ ਪੌਣੇ ਇੰਚ ਤੇ ਨਿਸ਼ਾਨ ਲਗਾਇਆ ਤੇ ਉਹਦੀ ਤੁਸੀਂ ਏਦਾਂ ਗੁਲਾਈ ਪਾ ਲਓ। ਤੇ ਹੁਣ ਇਹ ਆਪਣੀ ਪੌਣੇ ਦੋ ਇੰਚ ਤੇ ਪਿਛਲੇ ਪੱਲੇ ਦੀ ਹੋ ਗਈ ਹੈ ਤੇ ਪੌਣੇ ਇੰਚ ਤੇ ਆਪਣੀ ਮੂਹਰਲੇ ਪੱਲੇ ਦੀ ਹੋ ਗਈ ਹੈ, ਠੀਕ ਠੀਕ ਹੈ। ਦੇਖੋ ਫਿਟਿੰਗ ਨੂੰ ਪਰਫੈਕਟ ਲਿਆਉਣ ਦੇ ਇਹ ਛੋਟੇ ਛੋਟੇ ਤਰੀਕੇ ਹੁੰਦੇ ਨੇ। ਇੱਕ ਤਾਂ ਤੁਹਾਡੀ ਕਾਟ ਸਹੀ ਹੋਣੀ ਚਾਹੀਦੀ ਹੈ ਮੋਢੇ ਦੀ, ਠੀਕ ਹੈ, ਇਹਦੇ ਵਿੱਚ ਝੋਲ ਨਹੀਂ ਆਉਣਾ ਚਾਹੀਦਾ, ਫਿਰ ਤੁਹਾਡੀ ਫਿਟਿੰਗ ਜਿਹੜੀ ਹੈਗੀ ਉਹ ਪਰਫੈਕਟ ਆਊਗੀ। ਤੇ ਜੇ ਤੁਸੀਂ ਏਦਾਂ ਪੌਣੇ ਇੰਚ ਤੇ ਔਰ ਪੌਣੇ ਦੋ ਇੰਚ ਤੇ ਕਾਟ ਪਾਉਂਦੇ ਹੋ ਤਾਂ ਤੁਹਾਡੇ ਮੋਢੇ ਦੀ ਫਿਟਿੰਗ ਜਿਹੜੀ ਹੈਗੀ ਉਹ ਬਿਲਕੁਲ ਪਰਫੈਕਟ ਆਊਗੀ। ਔਰ ਜੇ ਤੁਸੀਂ ਏਦਾਂ ਅੱਧਾ ਇੰਚ ਘਟਾ ਦਿੰਦੇ ਹੋ ਤਾਂ ਤੁਹਾਡੇ ਮੋਢੇ ਦੇ ਵਿੱਚ ਝੋਲ ਵੀ ਨਹੀਂ ਆਊਗਾ ਬਿਲਕੁਲ, ਠੀਕ ਹੈ। ਤੇ ਤੁਸੀਂ ਏਦਾਂ ਇਹਦੇ ਨਿਸ਼ਾਨ ਲਗਾ ਸਕਦੇ ਹੋ। ਤੇ ਹੁਣ ਆਪਾਂ ਇਹਦੀ ਕਟਿੰਗ ਕਰ ਲਵਾਂਗੇ।
ਤੇ ਇਹ ਆਪਣੀ ਕਟਿੰਗ ਹੋ ਗਈ ਆ। ਇਹ ਆਪਾਂ ਹਜੇ ਪਿਛਲੇ ਪੱਲੇ ਦੀ, ਜਿਹੜੀ ਆਪਣੀ ਹਜੇ ਫਰੰਟ ਵਾਲੇ ਪੱਲੇ ਦੀ ਕਟਿੰਗ ਹੈਗੀ ਆ, ਉਹ ਆਪਾਂ ਕਾਟ ਪਾਉਣੀ ਹਜੇ ਆਪਣੀ ਬਾਕੀ ਆ। ਤੇ ਆਪਾਂ ਕੀ ਕਰਨਾ, ਦੇਖੋ ਏਦਾਂ ਆਹ ਵਾਲਾ ਪੱਲਾ ਕੱਢ ਦੇਣਾ ਵਿੱਚੋਂ, ਠੀਕ ਹੈ, ਇਹਨੂੰ ਏਦਾਂ ਫੋਲਡ ਕਰ ਦੇਣਾ।
ਤੇ ਹੁਣ ਆਪਾਂ ਇਹਨੂੰ ਵੀ ਕੱਢ ਦੇਣਾ ਕੱਪੜੇ ਨੂੰ ਵਿੱਚੋਂ।
ਹੁਣ ਆਪਾਂ ਇੱਕ ਫਰੰਟ ਵਾਲਾ ਪੱਲਾ ਲਿਆ, ਠੀਕ ਹੈ, ਤੇ ਲਾਈਨਿੰਗ ਦਾ ਵੀ ਫਰੰਟ ਵਾਲਾ ਪੱਲਾ ਲਿਆ, ਤੇ ਆਪਾਂ ਇਹਨਾਂ ਦੋਨਾਂ ਪੱਲਿਆਂ ਨੂੰ ਏਦਾਂ ਜੋੜ ਕੇ ਰੱਖ ਲੈਣਾ ਉੱਪਰ ਸਹੀ ਤਰੀਕੇ ਨਾਲ, ਠੀਕ ਹੈ। ਇਹਦੇ ਵਿੱਚ ਆਪਾਂ ਕਾਟ ਪਾਵਾਂਗੇ। ਦੇਖੋ ਜਿਹੜੀ ਇਹ ਮੋਢੇ ਵਾਲੀ ਕਾਟ ਹੈਗੀ ਆ, ਇਹ ਸਹੀ ਪੈਣੀ ਬਹੁਤ ਜ਼ਰੂਰੀ ਆ ਦੋਨਾਂ ਕੱਪੜਿਆਂ ਦੇ ਵਿੱਚ, ਲਾਈਨਿੰਗ ਵਾਲੇ ਕੱਪੜੇ ਦੇ ਵਿੱਚ ਵੀ ਔਰ ਸ਼ਰਟ ਵਾਲੇ ਕੱਪੜੇ ਦੇ ਵਿੱਚ ਵੀ। ਇਸ ਲਈ ਮੈਂ ਕੀ ਕੀਤਾ, ਇਹਨੂੰ ਮੈਂ ਪਹਿਲਾਂ ਫਿਕਸ ਕਰ ਲੂੰਗੀ, ਠੀਕ ਹੈ, ਪਿੰਨ ਨਾਲ। ਇਹਨੂੰ ਮੈਂ ਉੱਪਰ ਸੈੱਟ ਕਰਕੇ ਰੱਖ ਲਿਆ, ਜਦੋਂ ਆਪਾਂ ਕਾਟ ਪਾਵਾਂਗੇ ਤਾਂ ਕਿ ਇਹ ਖਿਸਕੇ ਨਾ। ਮੈਂ ਇੱਥੇ ਪਿੰਨ ਲਗਾ ਲਈ ਹੈ ਇੱਕ, ਠੀਕ ਹੈ, ਤੇ ਹੁਣ ਆਪਾਂ ਇਹਦੀ ਕਾਟ ਪਾ ਲਾਂਗੇ। ਹੁਣ ਇਹ ਪੱਲੇ ਨੇ ਜਿਹੜੇ ਆਪਾਂ ਜਦੋਂ ਕਾਟ ਪਾਵਾਂਗੇ ਖਿਸਕੂਗਾ ਨਹੀਂ ਨੀਚੇ ਵਾਲਾ ਜਿਹੜਾ ਆਪਣਾ ਸਿਲਕੀ ਕੱਪੜਾ। ਤੇ ਤੁਸੀਂ ਏਦਾਂ ਇਹਦੀ ਕਾਟ ਪਾ ਦਿਓ, ਠੀਕ ਹੈ। ਹੁਣ ਆਪਣੇ ਦੋਨੇ ਪੱਲਿਆਂ ਦੇ ਵਿੱਚ ਬਰਾਬਰ ਕਾਟ ਪੈ ਗਈ ਆ। ਤੇ ਹੁਣ ਆਪਾਂ ਤੁਹਾਨੂੰ ਇਹਦੀਆਂ ਪਲੇਟਸ ਪਾਉਣੀਆਂ ਦੱਸਾਂਗੇ। ਹੁਣ ਦੇਖੋ ਆਪਾਂ ਲਾਈਨਿੰਗ ਦਾ ਨਹੀਂ ਘਟਾ ਕੇ ਰੱਖਿਆ ਸੀਗਾ ਕੱਪੜਾ, ਹੁਣ ਆਪਾਂ ਜਿਹੜਾ ਆਪਣਾ ਫਰੰਟ ਵਾਲਾ ਪੱਲਾ ਸੀ ਉਹਨੂੰ ਆਪਾਂ ਘਟਾ ਕੇ ਰੱਖਿਆ ਸੀ, ਹੁਣ ਆਪਾਂ ਲਾਈਨਿੰਗ ਵੀ ਉਹਦੀ ਬਰਾਬਰ ਕਰ ਲੈਣੀ ਹੈ, ਠੀਕ ਹੈ ਜੀ। ਇਹ ਦੇਖੋ ਲਾਈਨਿੰਗ ਜਿਹੜੀ ਹੈਗੀ ਉਹਨੂੰ ਆਪਾਂ ਬਰਾਬਰ ਕਰ ਲਓ, ਠੀਕ ਹੈ। ਤੇ ਇਹ ਆਪਣੀ ਹੋ ਗਈ ਹੈ ਕਟਿੰਗ। ਤੇ ਹੁਣ ਆਪਾਂ ਤੁਹਾਨੂੰ ਇਹਦੇ ਚ ਪਲੇਟਸ ਪਾਉਣੀਆਂ ਦੱਸਦੇ ਹਾਂ। ਦੇਖੋ ਪਲੇਟਸ ਆਪਾਂ ਲਾਈਨਿੰਗ ਦੇ ਵਿੱਚ ਨਹੀਂ ਪਾਉਣੀਆਂ, ਇਹ ਆਪਾਂ ਸੂਟ ਵਾਲੇ ਕੱਪੜੇ ਦੇ ਵਿੱਚ ਹੀ ਪਾਉਣੀਆਂ ਨੇ,
ਕਿਉਂਕਿ ਜੇ ਆਪਾਂ ਲਾਈਨਿੰਗ ਤੇ ਪਲੇਟਾਂ ਪਾ ਲਈਆਂ ਤਾਂ ਉੱਪਰ ਵਾਲਾ ਕੱਪੜਾ ਢਿੱਲਾ ਰਹਿ ਜਾਂਦਾ ਹੁੰਦਾ। ਇਸੇ ਲਈ ਮੈਂ ਉੱਪਰ ਵਾਲੇ ਕੱਪੜੇ ਤੇ ਹੀ ਪਹਿਲਾਂ ਮੇਨ ਕੱਪੜੇ ਤੇ ਪਲੇਟਾਂ ਪਾਉਣੀ ਆ, ਫਿਰ ਉਹਨੂੰ ਲਾਈਨਿੰਗ ਨਾਲ ਜੋੜ ਕੇ ਫਿਰ ਪਲੇਟਾਂ ਪੈਂਦੀਆਂ ਹੁੰਦੀਆਂ। ਉਹ ਮੇਰੀ ਵੀਡੀਓ ਤੁਸੀਂ ਦੇਖ ਸਕਦੇ ਹੋ ਚੈਨਲ ਤੇ ਜਾ ਕੇ।
ਦੇਖੋ ਆਪਾਂ ਪਲੇਟਸ ਸਾਢੇ ਗਿਆਰਾਂ ਇੰਚ ਤੇ ਰੱਖਣੀ ਆ, ਠੀਕ ਹੈ, ਸਾਢੇ ਗਿਆਰਾਂ ਇੰਚ ਤੇ ਆਪਣੀ ਇਹ ਪਲੇਟ ਪਊਗੀ, ਠੀਕ ਹੈ। ਤੇ ਉਦੋਂ ਅੱਗੇ ਆਪਾਂ ਸਾਢੇ ਸੱਤ ਇੰਚ ਤੇ ਨਿਸ਼ਾਨ ਲਗਾ ਲੈਣਾ। ਸਾਢੇ ਸੱਤ ਇੰਚ ਲੰਬੀ ਹੈ ਇਹ ਪਲੇਟ। ਤੇ ਇਧਰੋਂ ਤੁਸੀਂ ਮਾਰਜਨ ਲੈਣਾ ਜੀ ਆਪਣਾ, ਜੇ ਤੇ ਕਢਾਈ ਵਾਲਾ ਸੂਟ ਆ ਤਾਂ ਤੁਸੀਂ ਘੱਟ ਵੱਧ ਕਰਕੇ ਵੀ ਲੈ ਸਕਦੇ ਹੋ, ਮਤਲਬ ਕਿ ਤੁਸੀਂ ਸਾਢੇ ਤਿੰਨ ਵੀ ਲੈ ਸਕਦੇ ਹੋ ਤੇ ਚਾਰ, ਉਦਾਂ ਮੈਂ ਚਾਰ ਤੇ ਰੱਖਦੀ ਹਾਂ, ਠੀਕ ਹੈ, ਮੈਂ ਇਹਦਾ ਚਾਰ ਤੇ ਰੱਖੂੰਗੀ। ਕਢਾਈ ਦੇ ਹਿਸਾਬ ਨਾਲ ਮੇਰਾ ਇਹ ਚਾਰ ਇੰਚ ਨਹੀਂ ਆ ਰਿਹਾ ਕਢਾਈ ਦਾ ਵਿੱਚ। ਤੇ ਇਧਰੋਂ ਵੀ ਆਪਾਂ ਚਾਰ ਇੰਚ ਲੈ ਲੈਣਾ ਤੇ ਫਿਰ ਇਹ ਪਲੇਟ ਨੂੰ ਆਪਾਂ ਸਿੱਧਾ ਕਰ ਲੈਣਾ, ਠੀਕ ਹੈ ਜੀ। ਹੁਣ ਦੇਖੋ ਸਾਈਡ ਵਾਲੀਆਂ ਪਲੇਟਸ ਕਿੱਦਾਂ ਪਾਉਣੀਆਂ ਨੇ। ਤੁਸੀਂ ਇੱਥੋਂ ਪਹਿਲਾਂ ਢਾਈ ਇੰਚ ਨਾਪਣਾ, ਠੀਕ ਹੈ, ਢਾਈ ਇੰਚ ਨਾਪ ਕੇ ਇਹਦੀ ਸੇਧ ਵਿੱਚ ਏਦਾਂ ਕ੍ਰਾਸ ਦਾ ਨਿਸ਼ਾਨ ਬਣਾ ਲੈਣਾ, ਠੀਕ ਹੈ ਜੀ। ਤੇ ਫਿਰ ਇਹਨਾਂ ਪਲੇਟਾਂ ਦਾ ਆਪਾਂ ਸੈਂਟਰ ਕਰਨਾ, ਇਹ ਢਾਈ ਦਾ ਜਿਹੜੀ ਢਾਈ ਇੰਚ ਤੇ ਲਗਾਈ ਹੈ ਉਹਦਾ ਤੇ ਇਹਦਾ ਆਪਾਂ ਸੈਂਟਰ ਕਰ ਲੈਣਾ, ਤੇ ਇੱਥੋਂ ਆਪਾਂ ਇੱਕ ਢਾਈ ਇੰਚ ਦਾ ਨਿਸ਼ਾਨ ਲਗਾ ਲੈਣਾ, ਠੀਕ ਹੈ ਜੀ। ਇੱਥੇ ਆਪਣੀ ਸਾਈਡ ਵਾਲੀ ਪਲੇਟ ਪਊਗੀ ਤੇ ਇਹ ਵਾਲੀ ਪਲੇਟ ਆਪਣੀ ਏਦਾਂ ਟੇਢੀ ਕਰਕੇ ਪਊਗੀ, ਠੀਕ ਹੈ। ਤੇ ਜਿਹੜੀ ਇਹ ਵਾਲੀ ਪਲੇਟ ਆ, ਜਿਹੜਾ ਆਪਣਾ ਫਿਟਿੰਗ ਦਾ ਨਿਸ਼ਾਨ ਸੀਗਾ, ਇਹਨੂੰ ਆਪਾਂ ਇਦਾਂ ਟੇਢਾ ਕਰ ਦੇਣਾ ਉਹਦੇ ਨਾਲ, ਠੀਕ ਹੈ। ਜਿੱਥੇ ਤੱਕ ਆਪਣਾ ਫਿਟਿੰਗ ਦਾ ਨਿਸ਼ਾਨ ਆਊਗਾ ਉੱਥੇ ਤੱਕ ਆਪਾਂ ਇਹਨੂੰ ਟੇਢਾ ਕਰ ਦੇਣਾ। ਤੇ ਦੇਖੋ ਇਦਾਂ ਹੀ ਤੁਸੀਂ ਦੂਸਰੀ ਸਾਈਡ ਵੀ ਪਲੇਟਾਂ ਪਾ ਲੈਣੀਆਂ ਨੇ। ਤੁਸੀਂ ਇਦਾਂ ਚੱਕ ਕੇ ਵੀ ਨਿਸ਼ਾਨ ਲਗਾ ਸਕਦੇ ਹੋ ਤੇ ਇਹ ਪੱਲੇ ਨੂੰ ਦੂਸਰੇ ਪੱਲੇ ਉੱਪਰ ਮੋੜ ਕੇ ਵੀ ਨਿਸ਼ਾਨ ਲਗਾ ਸਕਦੇ ਹੋ, ਠੀਕ ਹੈ। ਇਹ ਮੇਰਾ ਔਰਗੈਂਜ਼ਾ ਕੱਪੜਾ ਮੈਨੂੰ ਸਾਫ਼ ਦਿਖਾਈ ਦੇ ਰਿਹਾ, ਇਸੇ ਲਈ ਮੈਂ ਇਹਦੀ ਇਦਾਂ ਹੀ ਨਿਸ਼ਾਨ ਲਗਾ ਲੂੰਗੀ, ਨਹੀਂ ਤਾਂ ਤੁਸੀਂ ਪੱਲਾ ਦੂਸਰੇ ਪੱਲੇ ਤੇ ਪਾਸੇ ਫੋਲਡ ਕਰਕੇ ਵੀ ਨਿਸ਼ਾਨ ਲਗਾ ਸਕਦੇ ਹੋ ਜੀ, ਠੀਕ ਹੈ ਜੀ। ਤੇ ਇਹ ਮੇਰੇ ਹੋ ਗਏ ਜੀ ਫਰੰਟ ਵਾਲੀਆਂ ਪਲੇਟਾਂ ਦੇ ਨਿਸ਼ਾਨ, ਠੀਕ ਹੈ। ਤੁਸੀਂ ਇਹ ਜਦੋਂ ਲਾਈਨਿੰਗ ਵਾਲੇ ਸੂਟ ਦੀ ਕਟਿੰਗ ਕਰਨੀ ਆ, ਤੁਸੀਂ ਇਹ ਸੂਟ ਦੇ ਸਿੱਧੇ ਪਾਸੇ ਤੇ ਨਿਸ਼ਾਨ ਲਗਾਉਣੇ ਨੇ, ਠੀਕ ਹੈ। ਇਦਾਂ ਇਹ ਸੂਟ ਦਾ ਸਿੱਧਾ ਪਾਸਾ। ਤੇ ਜੇ ਤੁਹਾਨੂੰ ਇਹ ਪਲੇਟਸ ਨਹੀਂ ਪਾਉਣੀਆਂ ਆਉਂਦੀਆਂ ਕਿ ਲਾਈਨਿੰਗ ਵਾਲੇ ਸੂਟ ਤੇ ਪਲੇਟਸ ਪਾਉਣੀਆਂ ਕਿੱਦਾਂ ਨੇ, ਤਾਂ ਆਪਣੀ ਤੁਸੀਂ ਵੀਡੀਓ ਦੇਖ ਸਕਦੇ ਆ, ਆਪਾਂ ਲਾਈਨਿੰਗ ਵਾਲੇ ਸੂਟ ਦੇ ਵਿੱਚ ਪਲੇਟਸ ਕਿੱਦਾਂ ਪਾਉਣੀਆਂ ਨੇ ਉਹ ਦੱਸੀਆਂ ਨੇ, ਠੀਕ ਹੈ ਜੀ। ਹੁਣ ਆਪਾਂ ਬੈਕ ਵਾਲੇ ਪੱਲੇ ਤੇ ਪਲੇਟ ਪਾਉਣੀ ਆ। ਤੇ ਦੇਖੋ ਬੈਕ ਵਾਲੇ ਪੱਲੇ ਤੇ ਵੀ ਆਪਾਂ ਇੱਦਾਂ ਹੀ ਸਾਢੇ ਗਿਆਰਾਂ ਇੰਚ ਤੇ ਪਲੇਟ ਪਾਉਣੀ ਆ।
ਮਤਲਬ ਮੋਢੇ ਤੋਂ ਤੁਸੀਂ ਸਾਢੇ ਗਿਆਰਾਂ ਇੰਚ ਨਾਪਣਾ, ਠੀਕ ਹੈ। ਫਿਰ ਜਦੋਂ ਇਹਨਾਂ ਵਿਚਕਾਰ ਗੈਪ ਦੇਣਾ ਤਾਂ ਉਹ ਚਾਰ ਇੰਚ ਦਾ ਦੇਣਾ ਹੁੰਦਾ। ਜਦੋਂ ਆਪਾਂ ਕੱਪੜਾ ਖੋਲਾਂਗੇ, ਮਤਲਬ ਕਿ ਦੇਖੋ ਇਹਦਾ ਚਾਰ ਇੰਚ ਤੇ ਨਿਸ਼ਾਨ ਲਗਾ ਲੈਣਾ, ਜਦੋਂ ਕੱਪੜਾ ਖੋਲਾਂਗੇ ਤਾਂ ਉਹ ਅੱਠ ਇੰਚ ਦਾ ਗੈਪ ਹੋ ਜੂ ਦੋਨੇ ਪਲੇਟਾਂ ਵਿਚਕਾਰ।
ਤੇ ਆਪਾਂ ਸਾਢੇ ਸੱਤ ਤੇ ਨਿਸ਼ਾਨ ਲਗਾ ਲੈਣਾ, ਇੱਦਾਂ ਸਾਢੇ ਸੱਤ ਇੰਚ ਲੰਬੀ ਪਲੇਟ ਪਾਉਣੀ ਆ, ਠੀਕ ਹੈ। ਤੇ ਇਹ ਪਲੇਟ ਨੂੰ ਆਪਾਂ ਇਦਾਂ ਨਿਸ਼ਾਨ ਤੁਸੀਂ ਜ਼ਰੂਰ ਲਗਾਉਣੇ ਨੇ, ਕਿਉਂਕਿ ਇਹਦੇ ਵਿੱਚ ਆਪਣੀ ਸਿਲਾਈ ਲੱਗ ਕੇ ਹੀ ਪਲੇਟ ਪਊਗੀ। ਇਹਨੂੰ ਜਦੋਂ ਆਪਾਂ ਲਾਈਨਿੰਗ ਨਾਲ ਅਟੈਚ ਕਰਾਂਗੇ, ਇੱਥੇ ਆਪਣੀ ਸਿਲਾਈ ਲੱਗੂਗੀ, ਫਿਰ ਆਪਾਂ ਇਹਨੂੰ ਲਾਈਨਿੰਗ ਨਾਲ ਅਟੈਚ ਕਰਾਂਗੇ ਤੇ ਉਸ ਤੋਂ ਬਾਅਦ ਜਿਹੜੀਆਂ ਹੈਗੀਆਂ ਨੇ ਆਪਣੀਆਂ ਇਹ ਪਲੇਟਸ ਪੈਣਗੀਆਂ। ਇਸੇ ਲਈ ਤੁਸੀਂ ਚੌਕ ਨਾਲ ਨਿਸ਼ਾਨ ਜ਼ਰੂਰ ਲਗਾਉਣੇ ਨੇ। ਜਦੋਂ ਆਪਣੀ ਲਾਈਨਿੰਗ ਦੀ ਜੜਾਈ ਹੋ ਜੂਗੀ ਨਾ ਇਦਾਂ, ਜਦੋਂ ਆਪਾਂ ਲਾਈਨਿੰਗ ਜੜ ਲਾਂਗੇ ਇੱਧਰਲੇ ਵਾਲੇ ਪਾਸੇ, ਫਿਰ ਆਪਾਂ ਉੱਪਰ ਵਾਲੇ ਪਾਸੇ ਇਦਾਂ ਇੱਥੋਂ ਹੀ ਪਲੇਟਸ ਦਾ ਨਿਸ਼ਾਨ ਲਗਾਉਣਾ, ਮਤਲਬ ਇੱਥੇ ਸਿਲਾਈ ਚਲਾ ਕੇ ਫਿਰ ਪਲੇਟ ਪਾਉਣੀ ਹੁੰਦੀ ਹੈ, ਠੀਕ ਹੈ। ਇੱਥੋਂ ਫਿਰ ਜਿਹੜਾ ਆਪਣਾ ਨੀਚੇ ਵਾਲਾ ਕੱਪੜਾ ਔਰ ਉੱਪਰ ਵਾਲਾ ਕੱਪੜਾ ਜਿਹੜਾ ਹੈਗਾ ਉਹ ਆਪਣਾ ਸਹੀ ਤਰੀਕੇ ਨਾਲ ਵਿੱਚ ਆ ਜਾਂਦਾ ਹੁੰਦਾ, ਠੀਕ ਹੈ, ਲਾਈਨਿੰਗ ਦੇ। ਤੇ ਦੇਖੋ ਮੇਰੇ ਨਿਸ਼ਾਨ ਇੱਧਰ ਆ ਗਏ ਸੀ, ਮੈਂ ਇਸ ਲਈ ਆਪਣੇ ਦੂਜੀ ਪਲੇਟ ਦਾ ਵੀ ਨਿਸ਼ਾਨ ਲਗਾ ਲਿਆ।
ਤੇ ਹੁਣ ਆਪਾਂ ਜਿਹੜੇ ਲਾਈਨਿੰਗ ਤੇ ਫਿਟਿੰਗ ਦੇ ਨਿਸ਼ਾਨ ਲਗਾਏ ਨੇ, ਉਹ ਮੈਂ ਤੁਹਾਨੂੰ ਦੱਸਦੀ ਹਾਂ ਕਿ ਦੂਸਰੀ ਸਾਈਡ ਉਹ ਲਾਈਨਿੰਗ ਤੋਂ ਕਿਵੇਂ ਲੱਗਣਗੇ ਨਿਸ਼ਾਨ।
ਤੇ ਦੇਖੋ ਜਦੋਂ ਆਪਾਂ ਲਾਈਨਿੰਗ ਤੋਂ ਦੂਸਰੇ ਪੱਲੇ ਤੇ ਨਿਸ਼ਾਨ ਲਗਾਉਣੇ ਨੇ ਫਿਰ, ਠੀਕ ਆ, ਇਹ ਆਪਾਂ ਇਦਾਂ ਕਰ ਲੈਣੀ, ਖੋਲ ਲੈਣੀ ਲਾਈਨਿੰਗ ਤੇ ਇਹਨੂੰ ਆਪਾਂ ਇਦਾਂ ਬਿਲਕੁਲ ਜੋੜ ਕੇ ਰੱਖ ਲੈਣਾ। ਵੈਸੇ ਤਾਂ ਕਾਟਨ ਦੀ ਜਿਹੜੀ ਲਾਈਨਿੰਗ ਹੁੰਦੀ ਆ ਉਹ ਦੂਸਰੇ ਪਾਸੇ ਆਈ ਜਾਂਦਾ ਹੁੰਦਾ ਚੌਕ ਦਾ ਨਿਸ਼ਾਨ, ਪਰ ਫਿਰ ਵੀ ਮੈਂ ਤੁਹਾਨੂੰ ਦੱਸਦੀ ਆ ਤੁਸੀਂ ਕੀ ਕਰਨਾ, ਇਦਾਂ ਕਰਕੇ ਦੂਸਰੇ ਪੱਲੇ ਤੇ ਵੀ ਨਿਸ਼ਾਨ ਲਗਾ ਲੈਣੇ ਨੇ, ਠੀਕ ਹੈ। ਇਹ ਦੂਸਰੇ ਪੱਲੇ ਤੇ ਵੀ ਆ ਜਾਣਗੇ, ਫਿਰ ਤੁਸੀਂ ਇਹਨੂੰ ਡਾਰਕ ਕਰ ਲਿਓ। ਜੇ ਤੁਸੀਂ ਇਦਾਂ ਵੀ ਕਾਟਨ ਵਾਲੇ ਕੱਪੜੇ ਤੇ ਕਰ ਦੋਗੇ ਨਾ, ਨੀਚੇ ਇਹਦੇ ਨਿਸ਼ਾਨ ਆ ਜਾਊਗਾ ਫਿਰ। ਤੇ ਦੇਖੋ ਹੁਣ ਇਹ ਨਿਸ਼ਾਨ ਨੇ ਜਿਹੜੇ ਹਲਕੇ ਹਲਕੇ ਆ ਗਏ ਨੇ ਤੇ ਇਹਨੂੰ ਆਪਾਂ ਡਾਰਕ ਕਰ ਲਓ।
ਹੋਵੇ। ਹੁਣ ਦੇਖੋ ਜਿਹੜੇ ਆਪਣੇ ਨਿਸ਼ਾਨ ਨੇ ਉਹ ਦੋਨੇ ਪਾਸੇ ਲੱਗ ਗਏ ਨੇ, ਠੀਕ ਹੈ ਜੀ।
ਦੇਖੋ ਮੇਰਾ ਫੋਨ ਬੰਦ ਹੋਣ ਲੱਗਿਆ ਸੀਗਾ ਤੇ ਮੈਂ ਅਗਲੇ ਦਿਨ ਬਾਹਾਂ ਦੀ ਕਟਿੰਗ ਕੀਤੀ ਤੇ ਉਹ ਵਾਲੀ ਵੀਡੀਓ ਮੈਂ ਨਾਲ ਅਟੈਚ ਕਰ ਰਹੀ ਹਾਂ। ਦੇਖੋ ਪਹਿਲਾਂ ਆਪਾਂ ਕੀ ਕਰਨਾ, ਦੇਖੋ ਬਾਂਹ ਨੂੰ ਨਾ ਇੱਦਾਂ ਫੋਲਡ ਕਰਕੇ ਰੱਖ ਲੈਣਾ ਤੇ ਨੀਚੇ ਉਹਦੇ ਲਾਈਨਿੰਗ ਰੱਖ ਲੈਣੀ ਆ। ਲਾਈਨਿੰਗ ਕੀ ਕਰਨਾ ਆਪਾਂ ਨਾ ਉੱਪਰੋਂ ਪੈਰ ਪੈਰ ਦੀ ਵੱਧ ਰੱਖਣੀ ਆ। ਦੇਖੋ ਜਿਹੜਾ ਉੱਪਰ ਵਾਲਾ ਕੱਪੜਾ ਉਹ ਥੋੜ੍ਹਾ ਜਿਹਾ ਘੱਟ ਆ, ਲਾਈਨਿੰਗ ਜਿਹੜੀ ਹੈਗੀ ਉਹ ਪੈਰ ਪੈਰ ਦੀ ਵੱਧ ਆ। ਇਹਦੇ ਨਾਲ ਕੀ ਹੁੰਦਾ ਆਪਣੇ ਨਾ ਕਦੇ ਵੀ ਆਪਾਂ ਜਦੋਂ ਬਾਹਾਂ ਜੜਦੇ ਆ ਉਹਦੇ ਵਿੱਚ ਕਸਾਵ ਨਹੀਂ ਆਉਂਦਾ ਹੈਗਾ, ਨੀਚੇ ਲਾਈਨਿੰਗ ਜਿਹੜੀ ਹੈਗੀ ਉਹ ਢਿੱਲੀ ਰਹਿੰਦੀ ਆ, ਠੀਕ ਹੈ। ਤੇ ਤੁਸੀਂ ਕੀ ਕਰਨਾ, ਮੂਹਰੋਂ ਵੀ ਪੈਰ ਪੈਰ ਦਾ ਵੱਧ ਰੱਖ ਲੈਣਾ ਤੇ ਸਾਈਡ ਤੋਂ ਵੀ ਪੈਰ ਪੈਰ ਦਾ ਵੱਧ ਰੱਖ ਲੈਣਾ, ਠੀਕ ਆ। ਉਹ ਛਾਂਟੀ ਆਪਾਂ ਬਾਅਦ ਚੋਂ ਕਰ ਲੈਂਦੇ ਹੁੰਦੇ ਹਾਂ ਜੇ ਵੱਧ ਘੱਟ ਜਾਵੇ ਆਪਣੀ ਲਾਈਨਿੰਗ। ਹੁਣ ਦੇਖੋ ਪਹਿਲਾਂ ਆਪਾਂ ਕੀ ਕਰਨਾ, ਜਿੰਨਾ ਵੀ ਤੁਹਾਡਾ ਮਾਰਜਨ ਹੈਗਾ ਪਹਿਲਾਂ ਤੁਸੀਂ ਮਾਰਜਨ ਲੈਣਾ ਮੂਹਰੇ, ਠੀਕ ਹੈ। ਪਹਿਲਾਂ ਤੁਸੀਂ ਮਾਰਜਨ ਦਾ ਨਿਸ਼ਾਨ ਲਗਾ ਲਓ ਇੱਕ ਡੇਢ ਇੰਚ ਤੇ, ਉਸ ਤੋਂ ਬਾਅਦ ਜਿੰਨੀ ਵੀ ਤੁਹਾਡੀ ਲੰਬਾਈ ਹੈਗੀ ਹੈ ਤੁਸੀਂ ਲੰਬਾਈ ਦਾ ਨਿਸ਼ਾਨ ਲਗਾ ਲਓ। ਮੈਨੂੰ ਪੰਦਰਾਂ ਇੰਚ ਤਿਆਰ ਚਾਹੀਦੀ ਹੈ ਬਾਂਹ, ਮੈਂ ਸਾਢੇ ਪੰਦਰਾਂ ਤੇ ਲਾ ਲਿਆ, ਅੱਧਾ ਇੰਚ ਕਿਉਂਕਿ ਮੋਢੇ ਵਾਲੀ ਸਿਲਾਈ ਲੈ ਜੂਗੀ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਦੇਖੋ ਜਦੋਂ ਤੁਸੀਂ ਨਾਪਣਾ ਨਾ, ਤੁਸੀਂ ਜਿਹੜਾ ਆਪਣਾ ਕੱਪੜਾ ਮੇਨ ਉਹਦੇ ਤੋਂ ਨਾਪਣਾ ਕਿ ਆਪਾਂ ਮੋਢਾ ਕਿੰਨਾ ਰੱਖਣਾ ਬਾਂਹ ਦਾ। ਤੁਸੀਂ ਲਾਈਨਿੰਗ ਤੋਂ ਨਹੀਂ ਨਾਪਣਾ ਕਿਉਂਕਿ ਲਾਈਨਿੰਗ ਤਾਂ ਆਪਾਂ ਅੱਧਾ ਅੱਧਾ ਇੰਚ ਵੱਧ ਰੱਖੀ ਹੋਈ ਆ ਪੈਰ ਪੈਰ ਦੀ, ਮਤਲਬ ਤੁਸੀਂ ਲਾਈਨਿੰਗ ਤੋਂ ਨਹੀਂ ਨਾਪਣਾ, ਸਿਰਫ ਮੇਨ ਕੱਪੜੇ ਤੋਂ ਨਾਪਣਾ। ਦੇਖੋ ਮੇਰਾ ਮੋਢਾ ਸੀਗਾ ਜੀ ਇਹਦਾ ਸੱਤ ਇੰਚ ਸੀ, ਮੈਂ ਸਾਢੇ ਸੱਤ ਇੰਚ ਤੇ ਨਿਸ਼ਾਨ ਲਗਾ ਲਿਆ ਵਧਾ ਕੇ, ਤੇ ਤਿੰਨ ਇੰਚ ਇੱਧਰ ਮੈਂ ਕਾਟ ਦਾ ਨਿਸ਼ਾਨ ਲਗਾ ਲਿਆ, ਤਿੰਨ ਇੰਚ ਤੇ ਕਾਟ ਪੈਂਦੀ ਹੁੰਦੀ ਆ ਬਾਂਹ ਦੀ, ਠੀਕ ਹੈ। ਫਿਰ ਆਪਾਂ ਕੀ ਕਰਨਾ, ਜਿਹੜਾ ਉੱਪਰੋਂ ਮੋਢੇ ਦਾ ਨਿਸ਼ਾਨ ਆ ਮੇਨ ਕੱਪੜੇ ਦਾ ਤੇ ਜਿਹੜੀ ਆਪਣੀ ਕਾਟ ਆ ਉਹਨੂੰ ਆਪਾਂ ਨਾ ਇੱਦਾਂ ਤਿਰਛਾ ਕਰ ਦੇਣਾ। ਤਿਰਛਾ ਤੁਸੀਂ ਜ਼ਰੂਰ ਕਰਿਆ ਕਰੋ ਕਿਉਂਕਿ ਇਹਦੇ ਨਾਲ ਕੀ ਹੁੰਦਾ ਨਾ ਫਿਰ ਸਾਡੀ ਮੋਢੇ ਦੀ ਗੋਲਾਈ ਪਤਾ ਲੱਗ ਜਾਂਦੀ ਹੈ ਤੁਹਾਨੂੰ ਕਿ ਕਿੰਨੀ ਕੁ ਪਾਉਣੀ ਆ। ਦੇਖੋ ਫਿਰ ਤੁਸੀਂ ਐ ਹਾਫ ਕਰਕੇ ਨਾ ਮੋਢੇ ਦਾ ਫਿਰ ਪੌਣੇ ਇੰਚ ਤੇ ਨਿਸ਼ਾਨ ਲਗਾ ਲਓ, ਕਿਉਂਕਿ ਆਪਾਂ ਸੂਟ ਦੇ ਵਿੱਚ ਵੀ ਪੌਣੇ ਇੰਚ ਤੇ ਹੀ ਕਾਟ ਪਾਈ ਹੋਈ ਸੀ ਮੂਹਰਲੇ ਪੱਲੇ ਦੀ। ਤੇ ਤੁਸੀਂ ਏਦਾਂ ਪੌਣੇ ਇੰਚ ਤੇ ਨਿਸ਼ਾਨ ਲਗਾ ਲੈਣਾ। ਫਿਰ ਆਪਾਂ ਕੀ ਕਰਨਾ, ਇਹਦੇ ਤੋਂ ਆਪਾਂ ਗੋਲਾਈ ਦੇਣੀ ਹੁੰਦੀ ਆ ਮੋਢੇ ਦੀ, ਠੀਕ ਹੈ। ਤੁਸੀਂ ਇਹ ਜਿਹੜਾ ਆਪਾਂ ਨੀਚੇ ਨਿਸ਼ਾਨ ਲਗਾਇਆ ਸੀ ਸਾਢੇ ਸੱਤ ਇੰਚ ਤੇ, ਐ ਕਰਕੇ ਉਹਦੀ ਗੋਲਾਈ ਦੇ ਦਿਓ, ਠੀਕ ਹੈ। ਹੁਣ ਤੇ ਦੇਖੋ ਤੁਹਾਨੂੰ ਪਤਾ ਲੱਗ ਜੂਗਾ ਤਿਰਛੇ ਤੋਂ ਆਪਾਂ ਗੋਲਾਈ ਕਿੰਨੀ ਕੁ ਪਾਉਣੀ ਹੁੰਦੀ ਆ। ਫਿਰ ਦੇਖੋ ਨੀਚੇ ਆਪਾਂ ਮਾਰਜਨ ਦਾ ਰੱਖਿਆ ਹੋਇਆ ਹਨਾ, ਆਪਾਂ ਇੱਕ ਡੇਢ ਇੰਚ ਜਿੰਨਾ ਵੀ ਤੁਸੀਂ ਚਾਹੀਦਾ ਤੁਹਾਨੂੰ ਲੈ ਲਓ। ਤੇ ਆਪਾਂ ਫਿਰ ਮੂਹਰੋਂ ਪੌਂਚਾ ਨਾਪਣਾ, ਮੇਰਾ ਸਾਢੇ ਪੰਜ ਹੈਗਾ ਜੀ, ਤੇ ਮੈਂ ਇਹ ਸਾਢੇ ਪੰਜ ਦੇ ਨਿਸ਼ਾਨ ਨੂੰ ਜਿਹੜਾ ਆਪਾਂ ਨੀਚੇ ਬਾਂਹ ਦੇ ਮੋਢੇ ਦਾ ਨਿਸ਼ਾਨ ਲਗਾਇਆ ਸੀ ਉਹਨੂੰ ਆਪਾਂ ਏਦਾਂ ਮਿਲਾ ਦੇਣਾ, ਠੀਕ ਹੈ। ਤੇ ਫਿਰ ਆਪਾਂ ਨੀਚੇ ਮਾਰਜਨ ਦਾ ਰੱਖ ਲੈਣਾ, ਜਿੰਨਾ ਵੀ ਚਾਹੀਦਾ ਤੁਹਾਨੂੰ ਖੁੱਲ੍ਹਾ ਡੁੱਲਾ ਰੱਖ ਲਓ, ਮੈਂ ਇੱਕ ਇੱਕ ਸਵਾ ਸਵਾ ਇੰਚ ਰੱਖਦੀ ਹੁੰਦੀ ਹਾਂ। ਤੇ ਹੁਣ ਜਿਹੜਾ ਮਾਰਜਨ ਲਗਾਇਆ ਆਪਾਂ ਮਾਰਜਨ ਦਾ ਨਿਸ਼ਾਨ ਆ ਉਹ ਤੋਂ ਆਪਾਂ ਕਟਿੰਗ ਕਰਨੀ ਹੁੰਦੀ ਆ। ਦੇਖੋ ਪਹਿਲਾਂ ਤੁਸੀਂ ਐ ਗੋਲਾਈ ਦੇ ਵਿੱਚ ਜਿਵੇਂ ਜਿਵੇਂ ਨਿਸ਼ਾਨ ਲੱਗੇ ਹੋਏ ਨੇ ਤੁਹਾਡੇ ਉਹਦੀ ਕਟਿੰਗ ਕਰ ਲਓ, ਫਿਰ ਮਾਰਜਨ ਵਾਲੇ ਨਿਸ਼ਾਨ ਤੋਂ ਆਪਾਂ ਸਾਈਡ ਤੋਂ ਕਟਿੰਗ ਕਰ ਲਓ, ਠੀਕ ਹੈ। ਤੇ ਇਹ ਹੋ ਗਈ ਆਪਣੀ ਬਾਂਹ ਦੀ ਕਟਿੰਗ। ਤੇ ਤੁਸੀਂ ਨਾ ਨਿਸ਼ਾਨ ਜ਼ਰੂਰ ਲਗਾਇਆ ਕਰੋ ਇੱਦਾਂ, ਤਾਂ ਕਿ ਜਦੋਂ ਤੁਸੀਂ ਫੋਲਡਿੰਗ ਕਰੋਗੇ ਫਿਰ ਤੁਹਾਨੂੰ ਨਿਸ਼ਾਨ ਰਹਿੰਦੇ ਆ ਕਿ ਤੁਸੀਂ ਕਿੱਥੋਂ ਫੋਲਡ ਕਰਨੀ ਹੈ, ਠੀਕ ਹੈ।
ਤੇ ਦੇਖੋ ਹੁਣ ਆਪਾਂ ਇਹ ਮੂਹਰਲੇ ਪੱਲੇ ਚੱਕਣੇ ਨੇ ਦੋਨੋਂ। ਬਾਜੂ ਦੇਖੋ ਦੋਨੋਂ ਜੁੜੀਆਂ ਹੋਈਆਂ ਨੇ ਕੱਪੜੇ, ਮਤਲਬ ਮੈਂ ਫੋਲਡ ਕਰਕੇ ਰੱਖੇ ਹੋਏ ਸੀ। ਤੁਸੀਂ ਏਦਾਂ ਮੂਹਰਲੇ ਦੋ ਪੱਲੇ ਚੱਕਣੇ ਆ ਤੇ ਜਿੱਥੇ ਜਿੱਥੇ ਆਪਣੇ ਨਿਸ਼ਾਨ ਲੱਗੇ ਹੋਏ ਨੇ ਉੱਥੇ ਉੱਥੇ ਆਪਾਂ ਕਾਟ ਪਾ ਦੇਣੀ ਆ ਏਦਾਂ ਕਰਕੇ।
ਇਹ ਕਾਟ ਆਪਾਂ ਤਿਕੋਨੀ ਕਰਕੇ ਹੀ ਪਾਉਣੀ ਆ, ਠੀਕ ਹੈ। ਇਹ ਆਪਣੇ ਤੇ ਫਿਰ ਤੁਸੀਂ ਇੱਥੇ ਵੀ ਕੱਟ ਦੇ ਨਿਸ਼ਾਨ ਲਗਾ ਲਓ ਜ਼ਰੂਰ। ਤੇ ਹੁਣ ਆਪਾਂ ਤੁਹਾਨੂੰ ਲਾਈਨਿੰਗ ਵਾਲੇ ਪੱਲਿਆਂ ਦੇ ਵਿੱਚ ਕਾਟ ਕਿੱਦਾਂ ਪਾਉਣੀ ਆ ਉਹ ਦੱਸਦੇ ਆ। ਤੁਸੀਂ ਇੱਦਾਂ ਲਾਈਨਿੰਗ ਦੇ ਦੋ ਪੱਲੇ ਇੱਦਾਂ ਖੋਲ ਕੇ ਰੱਖ ਲੈਣੇ ਨੇ ਤੇ ਇਹਦੇ ਵਿੱਚੋਂ ਤੁਸੀਂ ਇੱਕ ਪੱਲਾ ਚੱਕ ਲੈਣਾ ਤੇ ਇਹਨੂੰ ਇਹਦੇ ਉੱਪਰ ਰੱਖ ਲੈਣਾ ਲਾਈਨਿੰਗ ਦੇ, ਠੀਕ ਹੈ। ਇਹ ਆਪਾਂ ਤਾਂ ਇੱਦਾਂ ਕਰ ਰਹੇ ਹਾਂ ਕਿਉਂਕਿ ਆਪਣੇ ਫਿਰ ਸੇਮ ਕਾਟ ਪੈ ਜੂਗੀ ਚਾਰੇ ਪੱਲਿਆਂ ਦੇ ਵਿੱਚ। ਦੇਖੋ ਜਿੱਥੇ ਜਿੱਥੇ ਤੱਕ ਆਪਣੇ ਕੱਟ ਲੱਗੇ ਹੋਏ ਸੀਗੇ ਹਨਾ, ਉੱਥੇ ਤੱਕ ਆਪਾਂ ਇਹ ਕੱਟਾਂ ਨੂੰ, ਜਿੱਥੇ ਤੱਕ ਆਪਣੇ ਕੱਟ ਲੱਗੇ ਹੋਏ ਨੇ, ਆਪਾਂ ਕੱਟ ਨਾਲ ਕੱਟ ਮੈਚ ਕਰ ਲੈਣਾ ਪਹਿਲਾਂ। ਫਿਰ ਜਿੰਨਾ ਵੀ ਆਪਣਾ ਕੱਪੜਾ ਲਾਈਨਿੰਗ ਦਾ ਵੱਧ ਗਿਆ ਉਹਦੇ ਵਿੱਚ ਆਪਾਂ ਕਾਟ ਪਾ ਦੇਣੀ ਹੈ। ਇੱਦਾਂ ਆਪਣੇ ਚਾਰੇ ਪੱਲਿਆਂ ਦੇ ਵਿੱਚ ਸੇਮ ਕਾਟ ਪਊਗੀ, ਠੀਕ ਹੈ। ਹੁਣ ਦੇਖੋ ਲਾਈਨਿੰਗ ਦੇ ਵਿੱਚ ਵੀ ਆਪਣੀ ਕਾਟ ਪੈ ਗਈ ਆ ਤੇ ਤੁਸੀਂ ਇੱਦਾਂ ਲਾਈਨਿੰਗ ਵਾਲੀ ਬਾਜੂ ਦੀ ਕਟਿੰਗ ਕਰ ਲੈਣੀ ਆ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ ਜੀ।